ਗਲੀਏ ਗਲੀਏ ਚਾਨਣ ਸੁੱਤਾ, ਮੈਂ ਕਿਸ ਗਲੀਏ ਆਵਾਂ ਜਿੰਦੇ ਮੇਰੀਏ। ਚਾਨਣੀ ਰਾਤ ਹੈ, ਸਰਦੂਲਗੜ੍ਹ ਦਾ ਕੱਪ ਖੇਡਿਆ ਜਾ ਰਿਹਾ ਹੈ। ਮੱਟ ਨੇ ਲਿਖਿਆ, ਅੱਧੀ ਰਾਤ ਨੂੰ ਖੁਲਾਉਂਦੇ ਠੇਕੇ, ਹੁਣ ਮੁੰਡਾ ਵਿਗੜ ਗਿਆ। ਅੱਜ ਰਾਜੂ ਪ੍ਰਧਾਨ ਦੇ ਕੱਪ ਤੇ ਵੀ ਅੱਧੀ ਰਾਤ ਹੋਣੀ ਹੈ। ਇਹ ਹੈ ਸੁਰਖਪੁਰੀਆ ਯਾਦਵਿੰਦਰ ਮੰਗੀ ਦਾ, ਗਾਂਧੀ ਦਾ, ਸੰਜੀਵ ਦਾ, ਦੁੱਲੇ ਦਾ ਪੇਂਡੂ ਕਮਾਲ ਕਰਦਾ ਹੋਇਆ। ਓਏ ਮੇਰੇ ਵੀਰਿਓ, ਬੱਲੇ ਬੱਲੇ, ਚੱਕ ਦੇ ਕਬੱਡੀ, ਜਿੰਦਾਬਾਦ ਕਬੱਡੀ।
ਬਾਬਾ ਵੇ ਕਲਾ ਮਰੋੜ ਨੀ।
ਦੀ ਟੀਮ ਬਣਾਉਂਦੇ ਆ ਨਾਲ ਅਮਰੀਕ ਸਿੰਘ ਜੀ ਸੰਘੇੜਾ ਫਿਲਾਡੈਲਫੀਆ ਦੇ ਵਿੱਚ ਤੇ ਕਾਕਾ ਕੁਢਾਣੀ ਜੀ ਯੂ ਐਸ ਏ ਦੇ ਵਿੱਚ। ਆਓ ਬੱਲੇ ਬੱਲੇ, ਫਤਿਹਗੜ੍ਹ ਛੰਨਾ ਦੀ ਧਰਤੀ ਦਾ ਪਾਲੀ ਮੇਰੇ ਵੀਰੋ। ਉਧਰਲੇ ਪਾਸੇ ਜਾਦਾ ਜਾਦਾ ਕਹਿੰਦੇ ਵੀ ਜਗਦੀਪ ਕਾਲੋਂ ਦੀ ਟੀਮ ਖੇਡਦੀ। ਜਵਾਨਾ। ਖੇਡ।